ਖਾਲਸਾ, ਬਾਕੀ ਰਹੇ ਨਾ ਕੋਇ, ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਸੂਰਜ ਚੜ੍ਹੇ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਭਾਈ ਸਾਹਿਬ ਜੀ ਨੂੰ, ਭਾਈ ਵਿਸ਼ਾਲਜੀਤ ਜੀ, ਜੋ ਕਿ ਸਾਡੀ ਕੌਮ ਦੇ ਉੱਘੇ ਹੀਰੇ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਬਾਣੀ ਸਰਵਣ ਕਰਾ ਕੇ ਔਰ ਕਥਾ ਦੇ ਵਿਚਾਰ ਕਰਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1226 ਪਰ, ਅੰਗ ਨੰਬਰ 1226 ਪਰ ਸੁਸ਼ੋਭਿਤ ਹੈ, ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਪਰਮੇਸ਼ਰ ਕਾ ਥਾਨ। ਪੰਜਵੇਂ ਪਾਤਸ਼ਾਹ ਜੀ ਨੇ ਆਦਿ ਬੀੜ 30 ਰਾਗਾਂ ਵਿੱਚ ਲਿਖਵਾਈ। ਆਦਿ ਬੀੜ 30 ਰਾਗਾਂ ਵਿੱਚ ਲਿਖਾਈ ਸੀ। ਉਪਰੰਤ ਦਸਵੇਂ ਪਾਤਸ਼ਾਹ ਜੀ ਨੇ, ਉਪਰੰਤ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਤਲਵੰਡੀ ਸਾਬੋ, ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਸੰਨ 1705 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਕੇ ਇੱਕ ਰਾਗ ਜੈ ਜੈਵੰਤੀ, ਇੱਕ ਰਾਗ ਜੈ ਜੈਵੰਤੀ ਦਾ ਵਾਧਾ ਕਰਕੇ ਹੱਥ ਲਿਖਤ ਅਤੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਸੰਪੂਰਨ ਕੀਤਾ। ਅਤੇ ਸੰਨ 1708 ਈਸਵੀ ਨੂੰ, ਸੰਨ 1708 ਈਸਵੀ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੜੀਵਾਰ ਸਰੂਪ 31 ਰਾਗਾਂ ਵਾਲੇ ਨੂੰ ਮੱਥਾ ਟੇਕ ਕੇ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ। ਔਰ ਇਸੇ ਗੱਲ ਤੋਂ ਹੀ ਇੱਕ ਜੈਕਾਰਾ, ਬੋਲੇ ਸੋ ਨਿਹਾਲ। ਔਰ ਹੁਕਮ ਕੀਤਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਤੇ ਆਪ ਜੀ ਸੱਚਖੰਡ ਨੂੰ ਅਕਾਲ ਚਲਾਣਾ ਕਰ ਗਏ ਸਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਸਰੂਪ, ਜਿਸ ਨੂੰ ਪੜ੍ਹਨ ਵਿੱਚ ਨਵੇਂ ਗੁਰਸਿੱਖਾਂ ਨੂੰ ਕਠਿਨਾਈ ਮਹਿਸੂਸ ਹੁੰਦੀ ਵੇਖ ਕੇ ਕਰੀਬ 100 ਸਾਲ ਪਹਿਲਾਂ, ਕਰੀਬ 100 ਸਾਲ ਪਹਿਲਾਂ ਭਾਈ ਤੇਜਾ ਸਿੰਘ, ਭਾਈ ਤੇਜਾ ਸਿੰਘ ਭਮੋੜੀਆ ਜੀ ਨੇ ਬਾਣੀ ਨੂੰ ਸੁਖਾਲਾ ਕਰਨ ਲਈ ਕੋਸ਼ਿਸ਼ ਕਰਕੇ ਪਦ ਛੇਦ ਸੈਂਚੀਆਂ ਤਿਆਰ ਕੀਤੀਆਂ ਸਨ। ਪਦ ਛੇਦ ਸੈਂਚੀਆਂ ਤਿਆਰ ਕੀਤੀਆਂ ਸਨ, ਪਰ ਉਹ ਕਿਸੇ ਸੰਸਥਾ ਨੇ ਉਹਨਾਂ ਸੈਂਚੀਆਂ ਤੋਂ ਪਦ ਛੇਦ ਸਰੂਪ ਤਿਆਰ ਕਰ ਲਏ ਸਨ ਅਤੇ ਗੁਰਦੁਆਰਿਆਂ ਵਿੱਚ ਪ੍ਰਕਾਸ਼ ਕੀਤਾ ਜਾਣਾ ਸ਼ੁਰੂ ਹੋ ਗਿਆ। ਫਿਰ ਚੀਫ ਖਾਲਸਾ ਦੀਵਾਨ ਅੰਮ੍ਰਿਤਸਰ ਨੇ ਮਿਤੀ 19/1/1945 ਨੂੰ ਮਤਾ ਨੰਬਰ 2682, ਮਤਾ ਨੰਬਰ 2682 ਪਾ ਕੇ ਐਸਜੀਪੀਸੀ ਨੂੰ ਲਿਖ ਕੇ ਭੇਜਿਆ ਸੀ, ਐਸਜੀਪੀਸੀ ਨੂੰ ਲਿਖ ਕੇ ਭੇਜਿਆ ਸੀ ਕਿ ਪਦ ਛੇਦ ਸਰੂਪ ਨੂੰ ਮਾਨਤਾ ਨਹੀਂ ਦਿੱਤੀ ਜਾ ਸਕਦੀ, ਇਹ ਸਰੂਪ ਪ੍ਰਕਾਸ਼ ਨਹੀਂ ਹੋਣੇ ਚਾਹੀਦੇ। ਗੁਰਸਿੱਖਾਂ ਨੇ ਜਿਸ ਲੜੀਵਾਰ ਸਰੂਪ ਨੂੰ ਗੁਰਤਾ ਗੱਦੀ ਮਿਲੀ ਸੀ, ਉਸ ਮੁਤਾਬਕ ਹੀ ਪ੍ਰਕਾਸ਼ ਹੋਣੇ ਚਾਹੀਦੇ ਹਨ। ਫਿਰ ਐਸਜੀਪੀਸੀ ਨੇ ਮਤਾ ਨੰਬਰ 7, ਮਤਾ ਨੰਬਰ 60 ਮਿਤੀ 1/1/1950 ਵਿੱਚ ਲਿਖਿਆ ਕਿ ਭਾਰਤ ਦੇ ਹਰੇਕ ਗੁਰਦੁਆਰਾ ਸਾਹਿਬ ਵਿੱਚ ਲੜੀਵਾਰ ਸਰੂਪ ਦਾ ਹੀ ਪ੍ਰਕਾਸ਼ ਕੀਤਾ ਜਾਵੇਗਾ ਅਤੇ ਪਦ ਛੇਦ ਨਹੀਂ ਕੀਤਾ ਜਾਵੇਗਾ।
ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਹਨ। ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਹਨ ਔਰ ਮੈਂ ਬੜੀ ਖੁਸ਼ੀ ਦੇ ਨਾਲ ਇਹ ਗੱਲ ਦੱਸ ਰਿਹਾ ਹਾਂ ਕਿ ਸਾਡੇ ਇੱਕ ਸੱਦੇ ਦੇ ਉੱਤੇ America, England, UK, Canada, Australia, New Zealand ਤੋਂ ਸਾਡੇ ਜਿਹੜੇ ਮੈਂਬਰ ਉੱਥੇ ਬੈਠੇ ਹੋਏ ਨੇ, ਆਪਣੇ ਬੱਚਿਆਂ ਕੋਲ ਗਏ ਹੋਏ ਨੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਵਾ ਔਰ ਬਹੁਤ ਹੀ ਸਾਡਾ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ। ਮੈਨੂੰ ਯਾਦ ਹੈ ਕਿ ਇੱਕ ਵਾਰੀ ਸਾਡੇ ਮੈਂਬਰ ਮਨਜੀਤ ਸਿੰਘ, ਜਿਹੜੇ ਕਿ ਦਿਹਾਤੀ ਦੇ ਵਿੱਚ ਓਵਰਸੀਜ਼ ਰਹੇ, ਉਹਨਾਂ ਨੂੰ ਬਲੱਡ ਦੀ ਲੋੜ ਪੈ ਗਈ। ਅਸੀਂ ਸਿਰਫ ਇੱਕ ਮੈਸੇਜ, ਮੈਂ ਆਪਣੇ ਗਰੁੱਪ 'ਚ ਇੱਕ ਮੈਸੇਜ ਪਾਇਆ, ਸਾਨੂੰ ਤਿੰਨ ਬੋਤਲਾਂ ਚਾਹੀਦੀਆਂ। ਉਸੇ ਵੇਲੇ 60 ਜਾਂ 70 ਸਾਨੂੰ ਮੈਂਬਰਾਂ ਦੇ ਫੋਨ ਆ ਗਏ ਕਿ ਅਸੀਂ ਬਲੱਡ ਦੇਣ ਨੂੰ ਤਿਆਰ ਹਾਂ। ਹੁਣ ਮੈਂ ਅੱਗੇ ਵੀ ਇਹ ਗੱਲ ਕਹਿਣਾ ਹਾਂ ਕਿ ਜਿੱਥੇ ਜਿੱਥੇ ਸਾਡੇ ਮੈਂਬਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਹਨ, ਉਹਨਾਂ ਨੂੰ ਜਦੋਂ ਵੀ ਕੋਈ ਲੋੜ ਹੋਏਗੀ, ਜਦੋਂ ਵੀ ਕੋਈ ਲੋੜ ਹੋਏਗੀ, ਅਸੀਂ ਉਹਨਾਂ ਨੂੰ ਹਰ ਮਹੀਨੇ ਜਾ ਕੇ ਮਿਲਿਆ ਕਰਾਂਗੇ, ਕਿਉਂਕਿ ਸਾਡਾ ਉਤਸ਼ਾਹ ਵਧਿਆ ਹੈ। ਉਹ ਮੈਂਬਰਾਂ ਨੇ ਜਦੋਂ ਵੀ ਸਾਨੂੰ ਜ਼ਰੂਰਤ ਪਈ ਹੈ, ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ। ਅੱਜ ਵੀ ਜਿਹੜਾ ਇਸ ਫੰਕਸ਼ਨ ਹੈ, ਇਸ ਫੰਕਸ਼ਨ ਦੇ ਵਿੱਚ ਸਾਨੂੰ ਤਕਰੀਬਨ 4,70,000 ਰੁਪਈਆ ਇਕੱਠਾ ਹੋਇਆ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਅੱਗੇ ਲੱਗੋ, ਪੈਸਾ ਸਹੀ ਥਾਂ ਦੇ ਉੱਤੇ ਲੱਗਣਾ ਚਾਹੀਦਾ ਵਾ ਔਰ ਤੁਹਾਨੂੰ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਇਸ ਲਈ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਹਰ ਮਹੀਨੇ ਦੇ ਵਿੱਚ ਜੇਲ੍ਹ ਸੁਪਰਡੈਂਟ ਨੂੰ ਮਿਲ ਕੇ ਆਪਣੇ ਜੇਲ੍ਹਾਂ 'ਚ ਬੰਦ ਸਾਥੀਆਂ ਨੂੰ ਮਿਲਿਆ ਜਾਵੇਗਾ ਅਤੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਲੋੜਵੰਦ ਜ਼ਰੂਰਤਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਅਤੇ ਜਿਹੜਾ ਵੀ ਉਹਨਾਂ ਦੀ ਸਹਾਇਤਾ ਅਸੀਂ ਕਾਨੂੰਨੀ ਸਹਾਇਤਾ ਕਰ ਸਕਦੇ ਹੋਵਾਂਗੇ, ਉਹ ਵੀ ਅਸੀਂ ਆਪਣੇ ਤੌਰ ਤੇ ਕਰਾਂਗੇ, ਤਾਂ ਜੋ ਉਹਨਾਂ ਦੇ ਪਰਿਵਾਰਾਂ ਨੂੰ ਇਹ ਨਾ ਹੋਵੇ ਮਹਿਸੂਸ ਕਿ ਇਹਨਾਂ ਨੇ ਮਹਿਕਮੇ ਵਾਸਤੇ ਕੰਮ ਕੀਤਾ ਸੀ ਤੇ ਮਹਿਕਮਾ ਇਹਨਾਂ ਦੇ ਮਗਰ ਨਹੀਂ ਆਉਂਦਾ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਹਾਂ ਕਿ ਤੁਸੀਂ ਸਾਡਾ ਸਾਥ ਦਿਓ, ਅਸੀਂ ਹਮੇਸ਼ਾ ਹੀ ਅੱਗੇ ਲੱਗ ਕੇ ਕੰਮ ਕਰਾਂਗੇ ਅਤੇ ਜੇਲ੍ਹਾਂ ਵਿੱਚ ਬੰਦ ਤੇ ਜਿਸ ਤਰ੍ਹਾਂ ਸਾਡੀ ਭੈਣ ਅਮਰਜੀਤ ਭਿਆਨਕ ਬਿਮਾਰੀ ਨਾਲ ਜੂਝ ਰਹੀ ਹੈ, ਸਿਰਫ ਸਾਡੀ ਹੌਸਲਾ ਅਫਜ਼ਾਈ ਦੇ ਨਾਲ ਹੀ ਇਹ ਇੱਥੇ ਤੱਕ ਅੱਜ ਦੁਬਾਰਾ ਫਿਰ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਆਏ ਨੇ। ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕੀਤੀ ਆ ਤੇ ਮੈਂ ਇਹਨਾਂ ਭੈਣ ਜੀ ਨੂੰ ਵੀ ਆਖਿਆ ਕਿ ਜਿਹੜੇ ਵੀ ਇਸੇ ਤਰ੍ਹਾਂ ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜੇ ਸਰੀਰਕ ਤੌਰ ਤੇ ਜਿਹੜੇ ਤੰਗ ਪਰੇਸ਼ਾਨ ਹਨ ਅਤੇ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ, ਅਸੀਂ ਪੁੱਜ ਕੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ। ਮੈਂ ਇਹਨਾਂ ਦਾ ਪਤਾ ਲੈਣ ਲਈ ਗਿਆ ਸਾਂ ਤੇ ਇਹਨਾਂ ਨੇ ਸਾਡੇ ਪ੍ਰੋਗਰਾਮ ਲਈ 2000 ਰੁਪਈਆ ਦਿੱਤਾ। ਮੈਂ ਕਿਹਾ, "ਭੈਣ ਜੀ, ਤੁਹਾਡਾ ਤੇ ਅੱਗੇ ਹੀ ਖਰਚ ਬਹੁਤ ਹੋ ਰਿਹਾ ਵਾ," ਪਰ ਇਹਨਾਂ ਨੇ ਕਿਹਾ, "ਮੈਂ ਗੁਰੂ ਸਾਹਿਬ ਦੇ ਵਾਸਤੇ ਪੈਸੇ ਜ਼ਰੂਰ ਦੇਣੇ ਨੇ, ਜੋ ਸੇਵਾ ਜ਼ਰੂਰ ਪਾਉਣੀ ਆ।" ਔਰ ਇਹ ਹਮੇਸ਼ਾ ਹੀ, ਔਰ ਇਹਨਾਂ ਨੂੰ ਇੱਕ ਗਰੁੱਪ ਬਣਾ ਕੇ ਜਿਹੜੇ ਵੀ ਬਿਮਾਰ ਜਾਂ ਕੋਈ ਸਰੀਰਕ ਜਿਹੜੀ ਕਸ਼ਟ ਸਹਿ ਰਹੇ ਨੇ ਅਤੇ ਜ਼ਰੂਰਤ ਹੈ, ਸਾਡੀ ਇੱਕ ਕਮੇਟੀ ਬਣੇਗੀ। ਉਹ ਕਮੇਟੀ ਜਾ ਕੇ ਤਸਦੀਕ ਕਰੇਗੀ ਕਿ ਵਾਕਿਆ ਹੀ ਉਹ ਵਿਅਕਤੀ ਲੋੜਵੰਦ ਹੈ, ਸਾਡਾ ਮੈਂਬਰ ਲੋੜਵੰਦ ਹੈ, ਤਾਂ ਅਸੀਂ ਉਸ ਦੀ ਮਦਦ ਕਰਾਂਗੇ, ਕਿਉਂਕਿ ਸਾਨੂੰ ਪੈਸਾ ਦੇਣ ਵਾਲਿਆਂ ਦੀ ਘਾਟ ਨਹੀਂ, ਲੇਕਿਨ ਸਾਨੂੰ ਸਹੀ ਥਾਂ ਤੇ ਲਾਉਣ ਵਾਸਤੇ ਕਮੇਟੀ ਦੀ ਬਣਾਉਣ ਦੀ ਜ਼ਰੂਰਤ ਪੈਣੀ ਆ। ਹੁਣ ਮੈਂ ਕਹੂੰਗਾ ਇਸ ਸਬੰਧ ਦੇ ਵਿੱਚ ਸਾਡੇ ਕਸ਼ਮੀਰ ਸਿੰਘ ਵਾਲਾ ਜੀ ਦਾ ਮੋਬਾਈਲ ਨੰਬਰ ਮੈਂ ਅਮਰੀਕ ਸਿੰਘ, ਜਨਰਲ ਸੈਕਟਰੀ, ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ। ਮੇਰਾ ਮੋਬਾਈਲ ਨੰਬਰ 98720 11332 ਹੈ। ਹਰੇਕ ਸਾਡੇ ਮੈਂਬਰ ਸਾਹਿਬਾਨ ਨੂੰ ਤਕਰੀਬਨ ਪਤਾ ਹੀ ਹੈ। ਜਿਹੜਾ ਵੀ ਸਾਡਾ ਮੈਂਬਰ ਸਾਹਿਬਾਨ ਸਾਡੇ ਗਰੁੱਪ ਦੇ ਵਿੱਚ ਅਟੈਚ ਨਹੀਂ ਹੈ, ਉਹ ਮੇਰੇ ਨਾਲ ਕੰਟੈਕਟ ਕਰੇ। ਸਾਡਾ ਇੱਕ ਗਰੁੱਪ ਬਣਿਆ ਹੋਇਆ ਜਿਹਦੇ ਵਿੱਚ 1100 ਤੇ ਕਿੰਨੇ ਮੈਂਬਰ ਹਨ, ਉਹਨਾਂ ਨੂੰ ਵੀ ਅਟੈਚ ਕਰਾਂਗੇ ਤਾਂ ਜੋ ਉਹਨਾਂ ਨੂੰ ਹਰ ਸਾਡੀ ਜਾਣਕਾਰੀ, ਸਾਡੀ ਗਤੀਵਿਧੀਆਂ ਪਤਾ ਲੱਗਦੀਆਂ ਰਹਿਣ, ਅਸੀਂ ਕੀ ਕੀ ਕਰ ਰਹੇ ਹਾਂ। ਉਹ ਬਾਹਰ ਬੈਠੇ ਹੀ ਦੇਖਦੇ ਨੇ ਤੇ ਖੁਸ਼ ਵੀ ਹੁੰਦੇ ਨੇ।
ਬਾਕੀ ਰਹੇ ਨਾ ਕੋਇ, ਬਾਰੋਂ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.